ਉਹ ਤੇ ਚੁਟਕਲੇ ਚਟਕਲੇ ਸੁਣਾ ਸਕਦਾ, ਉਹਨੂੰ ਤੇ ਪਤਾ ਹੀ ਨਹੀਂ ਸਰਕਾਰ ਕਿੱਦਾਂ ਚਲਾਉਣੀ। ਜਿੱਥੇ ਜਾਂਦਾ, ਚੱਲ ਤੈਨੂੰ ਸਸਪੈਂਡ, ਚੱਲ ਈਓ ਸਸਪੈਂਡ, ਚੱਲ ਇੰਸਪੈਕਟਰ ਸਸਪੈਂਡ। ਇੱਥੇ ਜਾਂਦਾ, ਚੱਲ ਤੈਨੂੰ ਸਸਪੈਂਡ, ਚੱਲ ਈਓ ਸਸਪੈਂਡ, ਚੱਲ ਇੰਸਪੈਕਟਰ ਸਸਪੈਂਡ। ਉਹਨੂੰ ਪਤਾ ਨਹੀਂ ਕਿ ਸਸਪੈਂਡ ਕਰਨ ਤੋਂ ਪਹਿਲਾਂ ਇਨਕੁਆਇਰੀ ਕਰਨੀ ਪੈਂਦੀ।
Navjot Singh Sidhu ਨੂੰ ਸਿਰਫ ਚੁਟਕਲੇ ਤੇ ਮਸ਼ਕਰੀ ਕਰਨੀ ਆਉਂਦੀ ਹੈ, ਸਰਕਾਰ ਚਲਾਉਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ। ਇਹ ਕਹਿਣਾ ਹੈ ਅਕਾਲੀ ਲੀਡਰ Bibi Jagir Kaur ਦਾ। ਦਰਅਸਲ Bibi Jagir Kaur Chandigarh ਵਿੱਚ ਸੰਤ ਪ੍ਰੇਮ ਸਿੰਘ ਮੁਰਾਲੇ ਵਾਲੇ ਦੀ ਬਰਸੀ ਦੇ ਸਮਾਗਮ ਦੇ ਮੌਕੇ ਉੱਤੇ ਆਏ ਹੋਏ ਸਨ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ Sidhu ਨੂੰ ਤਾਂ ਇਹ ਵੀ ਪਤਾ ਨਹੀਂ ਕਿ ਕਿਸੇ ਮੁਲਾਜ਼ਮ ਨੂੰ ਸਸਪੈਂਡ ਕਰਨ ਤੋਂ ਪਹਿਲਾਂ ਮਾਮਲੇ ਦੀ ਜਾਂਚ ਕਰਨੀ ਪੈਂਦੀ ਹੈ। Bibi Jagir Kaur ਮੁਤਾਬਕ Navjot Singh Sidhu ਸਿਰਫ ਚੁਟਕਲੇ ਸੁਣਾ ਸਕਦੇ ਨੇ, ਸਰਕਾਰ ਨਹੀਂ ਚਲਾ ਸਕਦੇ।
ਦੇਖੋ ਜੀ, ਨਵਜੋਤ ਸਿੰਘ Sidhu ਦੀ ਤਾਂ ਗੱਲ ਛੱਡੋ ਜੀ, ਉਹ ਤੇ ਚੁਟਕਲੇ ਚਟਕਲੇ ਸੁਣਾ ਸਕਦਾ, ਉਹਨੂੰ ਤੇ ਪਤਾ ਹੀ ਨਹੀਂ ਸਰਕਾਰ ਕਿੱਦਾਂ ਚਲਾਉਣੀ। ਜਿੱਥੇ ਜਾਂਦਾ, ਚੱਲ ਤੈਨੂੰ ਸਸਪੈਂਡ, ਚੱਲ ਈਓ ਸਸਪੈਂਡ, ਚੱਲ ਇੰਸਪੈਕਟਰ ਸਸਪੈਂਡ। ਉਹਨੂੰ ਪਤਾ ਨਹੀਂ ਕਿ ਸਸਪੈਂਡ ਕਰਨ ਤੋਂ ਪਹਿਲਾਂ ਇਨਕੁਆਇਰੀ ਕਰਨੀ ਪੈਂਦੀ ਹੈ। ਬੰਦਾ ਗਲਤ ਹੈ, ਸਹੀ ਹੈ, ਉਹ ਤੇ ਸਰਕਾਰ ਚਲਾਉਣੀ ਉਹਦੇ ਵੱਸ ਦੀ ਗੱਲ ਨਹੀਂ। ਉਹ ਤੇ ਮਸ਼ਕਰੀਆਂ ਕਰ ਸਕਦੇ ਹੈ, ਚੁਟਕਲੇ ਸੁਣਾ ਸਕਦੇ ਹੈ, ਲੋਕਾਂ ਨੂੰ ਹਸਾ ਸਕਦੇ ਹੈ, ਤੇ ਉਹਨਾਂ ਦਾ ਤੇ ਕੰਮ ਹੀ ਨਹੀਂ ਹੈਗਾ ਇੱਦਾਂ ਦਾ।
ਦੂਜੇ ਪਾਸੇ ਜਦੋਂ Bibi Jagir Kaur ਨੂੰ ਆਪ ਆਗੂ ਸੁਖਪਾਲ ਸਿੰਘ ਖਹਿਰਾ ਨੂੰ ਸਦਨ ਵਿੱਚੋਂ ਮੁਅੱਤਲ ਕੀਤੇ ਜਾਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਕਦੇ ਆਮ ਲੋਕਾਂ ਵਿੱਚ ਤਾਂ ਗਏ ਨਹੀਂ, ਬਲਕਿ ਮੀਡੀਆ ਵਿੱਚ ਹੀ ਰਹਿੰਦੇ ਹਨ ਅਤੇ ਨਾ ਹੀ ਉਹਨਾਂ ਨੂੰ ਸਦਨ ਦੀ ਮਰਿਆਦਾ ਦੀ ਕੋਈ ਸਮਝ ਹੈ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਉਹ ਤੇ ਪ੍ਰੈਸ ਵਾਲਿਆਂ ਦਾ ਬੰਦਾ ਸੀਗਾ ਜੀ, ਪ੍ਰੈਸ ਹੀ ਉਹਨੂੰ ਚੱਕਦੀ ਹੈ ਜੀ, ਪ੍ਰੈਸ ਵਿੱਚ ਹੀ ਰਹਿੰਦਾ। ਉਹਦੇ ਤੁਹਾਡੇ ਯਾਰੀ ਤੁਹਾਡੇ ਪ੍ਰੈਸ ਵਾਲਿਆਂ ਨਾਲ ਉਹਦੀ, ਉਹਦੇ ਲੋਕਾਂ ਵਿੱਚ ਤੇ ਉਹਦੀ ਯਾਰੀ ਕੋਈ ਨਹੀਂ। ਨਾ ਉਹਨੇ ਕਿਤੇ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਨੀ ਹੈ, ਨਾ ਲੋਕਾਂ ਦੇ ਦੁੱਖਾਂ 'ਚ ਜਾਣਾ। ਉਹ ਤੇ ਪ੍ਰੈਸ ਵਿੱਚ ਆਪਣਾ ਨਾਂ ਚਮਕਾਉਣਾ ਚਾਹੁੰਦਾ। ਦੇਖੋ, ਹੈਰਾਨੀ ਦੀ ਗੱਲ ਇਹ ਹੈ, ਜਿਸ ਵਿਅਕਤੀ ਨੂੰ ਵਿਧਾਨ ਸਭਾ ਦੀਆਂ ਪਰੰਪਰਾਵਾਂ ਮਰਿਆਦਾ ਦਾ ਨਹੀਂ ਪਤਾ, ਉੱਥੋਂ ਸਿੱਧੀ ਲਾਈਵ ਵੀਡੀਓ ਬਣਾ ਕੇ ਲੋਕਾਂ 'ਚ ਪਹੁੰਚਾਉਣੀ, ਇਹ ਸਮਝ ਲਓ ਕਿ ਕਿੰਨਾ ਕੁ ਉਹ ਲਾਇਬਲ ਤੇ ਕਿੰਨਾ ਕੁ ਉਹ ਬੰਦਾ ਜਿਹੜਾ ਜ਼ਿੰਮੇਵਾਰ ਹੋਏਗਾ ਜਿਸ ਵਿਅਕਤੀ ਨੇ ਏਡੀ ਵੱਡੀ ਗਲਤੀ ਕੀਤੀ।
ਜਦ Bibi Jagir Kaur ਨੂੰ ਅਕਾਲੀਆਂ ਵੱਲੋਂ ਸਦਨ ਵਿੱਚ ਹਰ ਆਏ ਦਿਨ ਵਾਕਆਊਟ ਕਰਨ ਬਾਰੇ ਪੁੱਛਿਆ ਗਿਆ ਤਾਂ Bibi Jagir Kaur ਦਾ ਕਹਿਣਾ ਸੀ ਕਿ ਹਰ ਰੋਜ਼ ਅਕਾਲੀਆਂ ਵੱਲੋਂ ਕੀਤਾ ਜਾਂਦਾ ਹੰਗਾਮਾ ਕਿਸਾਨਾਂ ਦੀਆਂ ਮੰਗਾਂ ਕਰਕੇ ਹੈ, ਜਿਸ ਦੀ ਕਿ Punjab ਨੂੰ ਲੋੜ ਹੈ। ਇਸ ਲਈ Akali Dal ਨਾ ਤਾਂ ਸਦਨ ਦਾ ਸਮਾਂ ਖਰਾਬ ਕਰਦਾ ਹੈ ਅਤੇ ਨਾ ਹੀ ਕੁਝ ਗਲਤ ਕਰ ਰਿਹਾ ਹੈ।
ਇੱਥੇ ਅੱਜ ਰੋਜ਼ ਹੋ ਰਹੀਆਂ ਆਪਣੀਆਂ ਸੁਸਾਈਡ ਹੋ ਰਹੇ। ਜਦੋਂ ਅੱਜ ਅਸੀਂ ਦੇਖਦੇ ਹਾਂ ਹਰ ਰੋਜ਼ ਹਰ ਪਹਿਲੇ ਪੰਨੇ ਦੇ ਉੱਤੇ ਲਿਖਿਆ ਹੁੰਦਾ ਦੋ ਖੁਦਕਸ਼ੀਆਂ, ਤਿੰਨ ਖੁਦਕਸ਼ੀਆਂ ਕਿਸਾਨਾਂ ਦੀਆਂ। ਕਿਸਾਨ, ਮੈਂ ਕਹਿੰਦੀ ਖੁਦਕਸ਼ੀ ਕਰਨਾ ਚੰਗੀ ਗੱਲ ਨਹੀਂ, ਮੈਂ ਇਸ ਦੇ ਹੱਕ 'ਚ ਨਹੀਂ ਕਿ ਖੁਦਕਸ਼ੀ ਹੋਵੇ, ਲੇਕਿਨ ਖੁਦਕਸ਼ੀਆਂ ਕਿਉਂ ਹੋ ਰਹੀਆਂ, ਗੱਲ ਸੋਚਣ ਦੀ ਹੈ। ਜਦੋਂ ਆਪਾਂ ਚੋਣਾਂ 'ਚ ਗਏ, ਅਸੀਂ ਲੋਕਾਂ ਨੂੰ ਜਾਂ ਨਾ ਕਹਿੰਦੇ ਕਿ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਕਰਜ਼ੇ ਮਾਫ ਕਰਾਂਗੇ, ਪਹਿਲੀ ਕੈਬਨਿਟ ਦੀ ਮੀਟਿੰਗ ਵਿੱਚ, ਤੇ ਫਾਰਮ ਫਾਰਮ ਭਰਾਏ ਗਏ ਲੋਕਾਂ ਕੋਲੋਂ, ਉਹ ਫਾਰਮ ਭਰ ਕੇ ਲੋਕੀ ਬਹਿ ਗਏ। ਬੈਂਕਾਂ ਵਾਲੇ ਮੰਗਦੇ ਸੀ, ਉਹਨਾਂ ਕਰਜ਼ਾ ਨਹੀਂ ਦਿੱਤਾ, ਕਿਸ਼ਤਾਂ ਨਹੀਂ ਦਿੱਤੀਆਂ, ਜਿਹੜੇ ਦੇ ਸਕਦੇ ਉਹ ਵੀ ਨਹੀਂ ਦੇ ਰਹੇ। ਜਦੋਂ ਨਹੀਂ ਦੇ ਰਹੇ, ਹੁਣ ਉਹ ਗਲਾ ਘੁੱਟਦੇ ਆ।
ਜਦੋਂ ਗਲਾ ਘੁੱਟਦੇ ਆ, ਵਿਆਜ ਤੇ ਵਿਆਜ ਚੜ੍ਹਦਾ ਜਾ ਰਿਹਾ। ਹੁਣ ਇਹ ਤੁਸੀਂ ਦੇਖੋ ਕਿ ਅੱਜ ਬੈਂਕਾਂ ਵਾਲੇ ਉਹਨਾਂ ਨੂੰ ਐਨਪੀ ਕਰ ਦੇਣਗੇ, ਐਨਪੀਏ ਕਰ ਦੇਣਗੇ। ਜਦੋਂ ਉਹਨਾਂ ਨੂੰ ਡਿਫਾਲਟਰ ਹੋ ਜਾਣਗੇ, ਅਗਲੀ ਕ੍ਰੌਪ ਦੇ ਉੱਤੇ ਲੋਨ ਹੀ ਨਹੀਂ ਮਿਲਦਾ ਤੇ ਕਿਸਾਨ ਤੇ ਅੱਗੇ ਮਰਿਆ ਪਿਆ। ਜਦੋਂ ਬੋਝ ਥੱਲੇ ਵੀ ਦੱਬਿਆ ਗਿਆ, ਫਿਰ ਅੱਗੋਂ ਲੋਨ ਨਹੀਂ ਮਿਲਣਾ, ਕੰਮ ਕਿੱਦਾਂ ਚੱਲੇਗਾ? ਸੋ ਇਹ ਜਿਹੜਾ ਉਹਨਾਂ ਕਿਹਾ ਸੀਗਾ ਕਿ ਬਾਕੀ ਕੁਐਸਚਨ ਆਨਸਰ ਬਾਅਦ ਚ ਕਰ ਲਾਂਗੇ, ਅੱਜ ਜਿਹੜੀ ਹੈ ਇਹ 'ਤੇ ਕਰ ਲਓ ਤੇ ਜਾਂ ਸਾਨੂੰ ਵਿਸ਼ਵਾਸ ਦਵਾ ਦਿਓ ਕਿ ਇਸੇ ਬਜਟ ਦੇ ਵਿੱਚ ਅਸੀਂ ਰੱਖ ਲਿਆ ਪੈਸਾ ਉਹਨਾਂ ਨੂੰ ਮਾਫ ਕਰਨ ਦਾ, ਤੇ ਇਹਦੇ ਚ ਦੱਸਣ ਦੀ ਕੀ ਹਰਜ ਵੀ ਕੀ ਹੈ? ਸੋ ਇਸ ਕਰਕੇ ਇਹ ਜਿਹੜੇ ਸੀਗਾ, ਇਹ ਜ਼ਰੂਰੀ ਸੀਗਾ, ਸਭ ਤੋਂ ਇੰਪੋਰਟੈਂਟ ਇਸ਼ੂ ਸੀਗਾ।